ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਵਰ ਕਰਾਂਗੇ ਜੀ। ਇੱਕ ਤੁਹਾਨੂੰ ਗੱਭਣ ਝੋਟੀ ਦਿਖਾਵਾਂਗੇ, ਕਿੰਨੇ ਕੁ ਦਿਨ ਕੱਟੂਗੀ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਇਹਦਾ ਦੁੱਧ ਬਾਅਦ ਕੱਢਿਆ ਵਾ ਪਹਿਲੇ ਸੂਇਆਂ ਦਾ ਉਹ ਵੀ ਪੁੱਛਾਂਗੇ। ਸਾਰੀ ਗੱਲਬਾਤ ਕਰਾ ਦਿਆਂ, ਸਾਰੀ ਤੁਸੀਂ ਫੁੱਲ ਜਾਣਕਾਰੀ ਲੈ ਕੇ ਫੇਰ ਸੌਦਾ ਕਰਨਾ ਜੀ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ, ਤੇ ਅੱਗੇ ਦੀ ਜ਼ਿੰਮੇਵਾਰੀ ਸਾਰੀ ਤੁਹਾਡੀ ਹੈ ਜੀ, ਕਿਉਂਕਿ ਪੈਸੇ ਤੁਸੀਂ ਲਾਉਣੇ ਆ ਤੇ ਅਗਲੇ ਨੇ ਪੈਸੇ ਲੈਣੇ ਆ। ਗੱਲਬਾਤ ਕਰਾ ਦਿਆਂਗੇ। ਕਿਹੜਾ ਸੂਆ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਸਤਾਨਵੇਂ ਸੱਤ ਸੌ ਛਿਆਨਵੇਂ ਅਠਾਨਵੇਂ ਛੇ ਸੌ ਚੁਰਾਸੀ ਜੀ।
ਪਿੰਡ ਆਪਣਾ ਜੀ?
ਸੈਣਾ ਜੀ, ਗੋਸਲਾਂ ਦੇ ਕੋਠੇ ਜੀ, ਵਿਧਾਤਾ ਰੋਡ।
ਗੋਸਲਾਂ ਦੇ ਕੋਠੇ, ਜਿਹੜਾ ਸਹਿਣੇ ਤੋਂ ਵਧਾਤਾ ਰੋਡ ਆ, ਉਹਦੇ ਤੋਂ ਆਪਾਂ ਨੂੰ ਸੜਕ ਮੁੜਦੀ ਆ।
ਹਾਂ ਹਾਂ, ਗੋਸਲਾਂ ਦੇ ਕੋਠੇ ਜੀ।
ਓਕੇ ਜੀ।
ਹਾਂਜੀ।
ਤੇ ਵਪਾਰ ਦਾ ਕੰਮ ਤਾਂ ਕੋਈ ਆਪਣਾ ਹੈ ਨਹੀਂ ਹਨਾ?
ਨਹੀਂ ਨਹੀਂ ਕਰੂਗਾ ਜੀ।
ਘਰ ਦੀ ਮੱਝਾਂ ਜਿੰਨੀਆਂ ਕਹੇਗਾ, ਆਹ ਜਾਨਵਰ ਰੱਖੇ ਹੋਏ ਘਰੇ, ਤੇ ਇਹਨਾਂ ਚੋਂ ਫਿਰ ਇੱਕ ਅੱਜ ਵਾਧੂ ਸੇਲ ਆ ਹਨਾ।
ਹਾਂਜੀ। ਹਾਂਜੀ।
ਤੇ ਬਾਈ ਜੀ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਦੇ ਉੱਤੇ, ਕਿਹੜਾ ਸੂਆ ਸੂੰਦੀ ਐ, ਕਿਤੇ ਕਿੰਨੇ ਦਿਨ ਬਾਕੀ ਆ?
ਹਾਂਜੀ। ਇਹਦੇ ਬਾਅਦ ਚਾਰ ਕੁ ਦਿਨ ਰਹਿ ਗਏ ਜੀ ਤੇ ਦੂਜੇ ਸੂਏ ਆ ਜੀ, ਘਰ ਦੀ ਝੋਟੀ ਆ।
ਘਰ ਦੀ ਝੋਟੀ, ਫਿਰ ਕਿੰਨਾ ਕੁ ਪਹਿਲੇ ਸੂਏ ਦੁੱਧ ਦਿੱਤਾ ਸੀ ਇਹਨੇ?
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਚੋਇਆ ਜੀ।
ਬਾਰਾਂ ਕਿਲੋ। ਐਤਕੀ ਫਿਰ ਉਮੀਦ ਤਾਂ ਵੱਧ ਗਈ ਆ ਹਨਾ, ਦੇ ਦੂ ਤੇਰਾਂ ਚੌਦਾਂ ਦੀ।
ਹਾਂਜੀ। ਹਾਂਜੀ ਹਾਂ, ਦਊ ਜੀ।
ਬਾਕੀ ਦੀ ਗੱਲ ਕੱਦ ਕਾਠ ਫੁੱਲ ਤੇ ਥਣਾ ਥੁਣਾ ਦੀ ਓਕੇ ਵੀਰੇ, ਭਾਰ ਪਿੱਛੇ ਦੀ ਸਭ ਆਪਣੀ ਗਾਰੰਟੀ।
ਹਾਂ, ਪੂਰੀ ਓਕੇ ਜ਼ਿੰਮੇਵਾਰੀ। ਹਾਂ, ਆਪਣੀ ਜ਼ਿੰਮੇਵਾਰੀ।
ਓਕੇ, ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਦੁੱਧ ਬਾਈ ਲੰਮਾ ਸਮਾਂ ਦੇਈ ਗਈ ਇਹ,
ਹਾਂ, ਦੁੱਧ ਬਸ।
ਮਰਜ਼ੀ ਨਾਲ ਛੱਡੀ ਆ।
ਹਾਂ, ਮਰਜ਼ੀ ਨਹੀਂ ਛੱਡਿਆ ਜੀ।
ਓਕੇ, ਕੱਦ ਕਾਠ ਫੁੱਲ ਆ ਜੀ, ਐਕਸਟਰਾ ਕੱਦ ਆ ਗਿਆ, ਕੱਦ ਨੂੰ ਕਮੀ ਨਾ ਮੰਨਿਓ ਭੋਰਾ ਵੀ। ਤੇ ਬਰੀਡ ਫੁੱਲ ਆ, ਪਿਓਰ ਮੋਹਰਾ ਦੇ ਵਿੱਚ ਆ ਗਈ। ਆਹ ਦੇਖੋ ਜੀ, ਥਣ ਭਾਂਡੇ ਦੀ ਚੰਗੀ ਸਾਫ ਸੁਥਰੀ, ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਨਿਖੜਵੇਂ ਤੇ ਪੂਰੇ ਸਪੇਸ ਦੇ ਉੱਤੇ ਲੱਗੇ ਹੋਏ। ਆਹ ਦੇਖੋ ਜੀ, ਸਫਾਈਆਂ ਫੁੱਲ ਆ, ਜਿੰਨੀਆਂ ਵੀ ਹੁੰਦੀਆਂ ਉਨੀਆਂ ਹੈਗੀਆਂ। ਬਾਕੀ ਕੱਦ ਕਾਠ ਫੇਰ ਆਪਾਂ ਤੁਹਾਨੂੰ ਦੱਸ ਦਈਏ, ਐਕਸਟਰਾ ਹੀ ਕੱਦ ਕਾਠ ਆ, ਕੋਈ ਛੋਟੀ ਨਹੀਂ ਹੈਗੀ। ਛੋਟੀ ਹੁੰਦੀ ਮੈਂ ਬੋਲ ਦੇਣੀ ਸੀਗੀ। ਤੇ ਬਾਕੀ ਤਾਂ ਕੋਈ ਇਹ ਲਿਪੀ ਪੋਚੀ ਨਹੀਂ ਹੈਗੀ, ਜਿਵੇਂ ਦੀ ਹੈਗੀ ਆ ਨਵਾਉਣ ਵਾਲੀ ਖੜੀ ਆ, ਜਿਵੇਂ ਉਵੇਂ ਬਾਈ ਨੇ ਦਿਖਾਤੀ ਆ। ਠੀਕ ਆ ਜੀ। ਤੇ ਕੱਦ ਕਾਠ ਚੰਗਾ, ਚਾਰ ਸਪੇਰੇ ਦੀ ਚੰਗੀ। ਬਾਕੀ ਬਾਈ ਦੀ ਫੁੱਲ ਗਾਰੰਟੀ ਆ ਭਾਰ ਪਿੱਛੇ ਦੀ। ਤੇ ਕੀ ਰੇਟ ਆ ਗਿਆ ਬਾਈ ਇਹਦਾ ਲੈਣ ਦੇਣ ਜਾਂ ਬਸ?
ਇਹਦਾ ਲੈਣ ਦੇਣ ਇੱਕ ਲੱਖ ਸੱਤਰ ਹਜ਼ਾਰ ਜੀ।
ਮਾਨਤਾਨ ਹੋ ਜੂ ਮੌਕੇ ਤੇ, ਕਿਉਂਕਿ ਘਰ ਦੀ ਆ, ਉਹਦੇ ਵਿੱਚੋਂ ਮਾਨਤਾਨ ਖੁੱਲਾ ਹੋ ਜਾਂਦਾ।
ਮਾਨਤਾਨ ਮੌਕੇ ਤੇ ਕਰਦਾ। ਹਾਂਜੀ।
ਜਰੂਰ ਤੁਸੀਂ ਬਾਈ ਨਾਲ ਕਰਿਓ ਸੰਪਰਕ। ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਨੂੰ ਮਾਨਤਾਨ ਹੋਣਾਗਾ। ਪਿੰਡ ਸਹਿਣੇ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਤੇ ਨੰਬਰ ਬਾਈ ਫੇਰ ਬੋਲਦੇ।
ਸਤਾਨਵੇਂ ਸੱਤ ਸੌ ਛਿਆਨਵੇਂ ਅਠਾਨਵੇਂ ਛੇ ਸੌ ਚੁਰਾਸੀ ਜੀ।
ਅਠਾਨਵੇਂ ਛੇ ਸੌ ਚੁਰਾਸੀ।
ਹਾਂਜੀ।
ਮੌਕੇ ਤੇ ਭਰ ਜੂ ਬਾਈ ਫੁੱਲ ਇਹ ਲੇਵਾ ਲੂਵਾ।
ਹਾਂਜੀ ਹਾਂ, ਹਜੇ ਰਹਿੰਦੇ। ਹਾਂ ਹਾਂ, ਪੂਰਾ ਉਹ ਕਰੂਗੀ ਜੀ।
ਠੀਕ ਆ, ਪੂਰਾ ਲੇਵਾ ਇਹਨੇ ਕੱਢ ਕੇ ਫੇਰ ਸੂਣਾ, ਧਾਰਾਂ ਧੂਰਾਂ ਦੀ ਥਣ ਥੁਣ ਦੀ ਓਕੇ ਆ ਸਭ।
ਹਾਂ, ਉਹਦੀ ਜ਼ਿੰਮੇਵਾਰੀ।
ਤੇ ਜਰੂਰ ਕਰਿਓ ਬਾਈ ਨਾਲ ਸੰਪਰਕ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।